ਮੈਂ ਸਰਵਣ ਸਿੰਘ ਪੰਧੇਰ ਇਸ ਸਮੇਂ ਸ਼ੰਭੂ ਬਾਰਡਰ ਤੇ ਖੜਾ। ਮੇਰੇ ਪਿੱਛੇ ਤੁਹਾਨੂੰ ਜਿਹੜੀ ਤੇਰਾਂ ਫਰਵਰੀ, ਇਸ ਤੋਂ ਪਹਿਲਾਂ ਛੇ ਫਰਵਰੀ ਦੀ ਮੋਦੀ ਸਰਕਾਰ ਵੱਲੋਂ ਕੰਧ ਕੱਢੀ ਗਈ ਆ, ਉਸ ਕੰਧ ਦੇ ਨੇੜੇ ਖੜਾ ਜਿੱਧਰ ਸਾਡੇ ਜਥੇ ਜਾਂਦੇ ਹੈਗੇ। ਇਸ ਕੰਧ ਨੇ ਪੰਜਾਬ ਦੀ ਆਰਥਿਕਤਾ ਨੂੰ ਬਰਬਾਦ ਕੀਤਾ, ਇਸ ਕੰਧ ਨੇ ਵਪਾਰੀਆਂ ਨੂੰ ਬਰਬਾਦ ਕੀਤਾ, ਇਸ ਕੰਧ ਨੇ ਪੰਜਾਬ ਦੇ ਟਰਾਂਸਪੋਰਟਰਾਂ ਦਾ, ਹਰਿਆਣੇ ਦੇ ਟਰਾਂਸਪੋਰਟਰਾਂ ਦਾ ਨੁਕਸਾਨ ਕੀਤਾ ਔਰ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨ ਜਿਹੜੇ ਜਿਨ੍ਹਾਂ ਦਾ ਹੱਕ ਬਣਦਾ, ਦੇਸ਼ ਸਾਡੇ ਨਾਲ ਬਣਦਾ, ਨੂੰ ਜਾਣ ਤੋਂ ਰੋਕਿਆ ਗਿਆ। ਜਿਹੜੇ ਮੰਤਰੀ ਕਹਿੰਦੇ ਸੀ ਵੀ ਜਿਨ ਜਿਹੜੇ ਕਾਂ ਕਾਂ ਕਰਦੇ ਰਹੇ ਦਸ ਮਹੀਨੇ ਵੀ ਟਰੈਕਟਰ ਟਰਾਲੀ 'ਚ ਬੰਬ ਬੰਦੂਕਾਂ ਨੇ ਔਰ ਤੁਸੀਂ ਪੈਦਲ ਆ ਜਾਓ, ਜਦੋਂ ਪੈਦਲ ਜਥਿਆਂ ਦਾ ਕੂਚ ਕੀਤਾ ਲਗਭਗ ਚੁਤਾਲੀ ਪੰਤਾਲੀ ਜ਼ਖਮੀ ਹੋ ਗਏ ਔਰ ਦਿੱਲੀ ਨਹੀਂ ਜਾਣ ਦਿੱਤਾ। ਔਰ ਕੇਂਦਰੀ ਮੰਤਰੀਆਂ ਦੀ ਕੀ ਕ੍ਰੈਡੀਬਿਲਟੀ ਹੈ? ਰਵਨੀਤ ਬਿੱਟੂ ਕਹਿੰਦਾ ਤੁਹਾਡਾ ਸਵਾਗਤ ਕਰਾਂਗੇ, ਹਰਿਆਣੇ ਦਾ ਖੇਤੀਬਾੜੀ ਮੰਤਰੀ ਕਹਿੰਦਾ ਤੁਹਾਡਾ ਸਵਾਗਤ ਕਰਾਂਗੇ, ਪਰ ਜਿਵੇਂ ਕਿਸਾਨਾਂ ਤੇ ਔਰ ਜਿਹੜੇ ਅਸੀਂ ਸਵਾਲ ਮੋਦੀ ਸਰਕਾਰ ਨੂੰ ਕੀਤੇ ਸੀ ਵੀ ਸੌ ਬੰਦਾ ਪੈਦਲ ਜਾਂਦਾ ਤੁਹਾਡੇ ਲਈ ਕਿਵੇਂ ਅਮਨ ਕਾਨੂੰਨ ਲਈ ਖਤਰਾ ਹੋ ਸਕਦਾ, ਉਹਨਾਂ ਕੋਲੇ ਕੋਈ ਜਵਾਬ ਨਹੀਂ ਹੈਗਾ। ਅੱਜ ਕੇਐਮਐਮ ਦੀ ਮੀਟਿੰਗ ਆ, ਉਹਦੇ ਵਿੱਚ ਅਸੀਂ ਕਿਸਾਨ ਮਜ਼ਦੂਰ ਮੋਰਚਾ ਦੇ ਵਿੱਚ ਜਥਿਆਂ ਬਾਰੇ ਵਿਚਾਰ ਚਰਚਾ ਕਰਾਂਗੇ। ਉਧਰਲੇ ਪਾਸੇ ਛੱਤੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ, ਸਰਕਾਰ ਦਾ ਉਸ ਤੇ ਰੁੱਖ ਰਵੱਈਆ ਕੀ ਹੈਗਾ? ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕੋਈ ਚਿੰਤਾ ਨਹੀਂ ਹੈਗੀ ਦੇਸ਼ ਦੇ ਕਿਸਾਨ ਮਜ਼ਦੂਰ ਦੀ, ਔਰ ਜਦੋਂ ਤੱਕ ਦੇਸ਼ ਦਾ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਚਿੰਤਾ ਨਹੀਂ ਕਰਦਾ, ਸ਼ਾਇਦ ਮਸਲੇ ਨਾ ਹੱਲ ਹੋਣ। ਉਹ ਇਕੱਲੇ ਕਾਰਪੋਰੇਟ ਘਰਾਣਿਆਂ ਬਾਰੇ, ਉਹਨਾਂ ਦੀ ਪਾਲਿਸੀ ਬਾਰੇ ਸੋਚ ਰਹੇ ਨੇ। ਜਿਹੜਾ ਨਵਾਂ ਖਲੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਉਹਨਾਂ ਨੇ ਲੈ ਕੇ ਆਉਣਾ ਅੱਜ ਕੱਲ ਦਾ ਜਨਤਕ ਕੀਤਾ ਹੈਗਾ, ਉਹਦੇ ਖਿਲਾਫ ਵੀ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਹੈਗਾ। ਇਹਦੇ ਨਾਲ ਨਾਲ ਦੋਵਾਂ ਫੋਰਮਾਂ ਨੇ ਜਿਹੜਾ ਤੇਰਾਂ ਫਰਵਰੀ ਤੋਂ ਅੰਦੋਲਨ ਸ਼ੁਰੂ ਕਰਕੇ ਕਮਿਟਮੈਂਟ ਸੀਗੀ ਵੀ ਅਸੀਂ ਮੰਗਾਂ ਮਨਾਉਣ ਲਈ ਸੰਘਰਸ਼ ਕਰ ਰਹੇ ਹੈਗੇ ਆ। ਇਹਦੋਂ ਗਾਹਾਂ ਜਿਹੜੇ ਦੋ ਵੱਡੇ ਐਲਾਨ ਹੋਏ ਸੀ, ਡੱਲੇਵਾਲ ਸਾਹਿਬ ਦਾ ਮਰਨ ਵਰਤ ਅਤੇ ਦਿੱਲੀ ਕੂਚ ਪੈਦਲ, ਇਹ ਦੋਵੇਂ ਮੰਗਾਂ ਮਨਾਉਣ ਲਈ ਸੀ ਹੈਗੇ। ਔਰ ਅੱਜ ਵੀ ਇਹ ਮੋਰਚਾ ਦੋਵੇਂ ਫੋਰਮ ਉਸੇ ਗੱਲ ਤੇ ਖੜੇ ਹੈਗੇ ਨੇ ਵੀ ਜਦ ਮੰਗਾਂ ਮਨਾਉਣ ਤੱਕ ਇਹ ਮੋਰਚਾ ਜਾਰੀ ਰਹੂਗਾ। ਪੰਜਾਬ ਬੰਦ ਦਾ ਐਡਾ ਵੱਡਾ ਸਮਰਥਨ, ਲੋਕਾਂ ਦਾ ਧੰਨਵਾਦ ਕਰਦੇ ਹਾਂ ਔਰ ਆਉਣ ਵਾਸਤੇ ਆਉਣ ਵਾਲੇ ਦਿਨਾਂ 'ਚ ਤਿੱਖੇ ਤੇ ਵੱਡੇ ਸੰਘਰਸ਼ ਦੀ ਲੋਕਾਂ ਨੂੰ ਤਿਆਰੀ ਕਰਨ ਦੀ ਅਪੀਲ ਕਰਦੇ ਹਾਂ। ਧੰਨਵਾਦ।